ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ? ਕਦਮ ਨੰਬਰ ਪੰਜਵਾਂ, ਆਪਣੇ ਆਪ ਨੂੰ ਸਭ ਤੋਂ ਪਹਿਲਾਂ ਤਨਖਾਹ ਦਿਓ। ਆਪਣੇ ਆਪ ਉੱਤੇ ਅਨੁਸ਼ਾਸਨ ਦੀ ਤਾਕਤ। ਜੇਕਰ ਤੁਸੀਂ ਆਪਣੇ ਆਪ ਤੇ ਕਾਬੂ ਨਹੀਂ ਰੱਖ ਪਾਉਂਦੇ ਤਾਂ ਅਮੀਰ ਬਣਨ ਦੀ ਕੋਸ਼ਿਸ਼ ਵੀ ਨਾ ਕਰੋ। ਤੁਹਾਨੂੰ ਇਸ ਲਈ ਪਹਿਲਾਂ ਕਿਸੇ ਮੈਰੀਨ ਕਾਰਪਸ ਜਾਂ ਧਾਰਮਿਕ ਸੰਸਥਾ 'ਚ ਜਾਣਾ ਚਾਹੀਦਾ ਹੈ ਤਾਂ ਜੋ ਤੁਹਾਨੂੰ ਆਪਣੇ ਆਪ ਤੇ ਕਾਬੂ ਰੱਖਣਾ ਆ ਜਾਵੇ। ਇਸ ਗੱਲ ਦਾ ਕੋਈ ਮਤਲਬ ਨਹੀਂ ਕਿ ਨਿਵੇਸ਼ ਕਰੋ, ਪੈਸਾ ਕਮਾਓ ਤੇ ਉਸ ਨੂੰ ਸਾੜ ਦਿਓ। ਆਪਣੇ ਆਪ ਉੱਤੇ ਅਨੁਸ਼ਾਸਨ ਦੀ ਕਮੀ ਕਾਰਨ ਹੀ ਕਰੋੜਾਂ ਡਾਲਰ ਦੀ ਲਾਟਰੀ ਜਿੱਤਣ ਵਾਲੇ ਲੋਕ ਛੇਤੀ ਹੀ ਕੰਗਾਲ ਹੋ ਜਾਂਦੇ ਹਨ। ਇਹ ਆਪਣੇ ਆਪ ਤੇ ਅਨੁਸ਼ਾਸਨ ਦੀ ਕਮੀ ਹੀ ਹੈ ਜਿਸ ਨਾਲ ਤਨਖਾਹ ਵਧਣ ਕਾਰਨ ਲੋਕ ਇੱਕਦਮ ਬਾਜ਼ਾਰ ਜਾ ਕੇ ਨਵੀਂ ਕਾਰ ਖਰੀਦ ਲੈਂਦੇ ਨੇ ਜਾਂ ਵਿਦੇਸ਼ ਯਾਤਰਾ ਤੇ ਨਿਕਲ ਜਾਂਦੇ ਨੇ। ਇਹ ਕਹਿਣਾ ਕਠਿਨ ਹੈ ਕਿ ਦਸ ਕਦਮਾਂ ਵਿੱਚ ਕਿਹੜਾ ਸਭ ਤੋਂ ਮਹੱਤਵਪੂਰਨ ਹੈ, ਪਰ ਸਾਰੇ ਕਦਮਾਂ ਵਿੱਚੋਂ ਇਸ ਕਦਮ ਦੀ ਵਿਸ਼ੇਸ਼ਗਤਾ ਸਭ ਤੋਂ ਜ਼ਿਆਦਾ ਮੁਸ਼ਕਲ ਹੈ, ਜੇਕਰ ਇਹ ਤੁਹਾਡੇ ਤੋਂ ਪਹਿਲਾਂ ਤੋਂ ਮੌਜੂਦ ਨਾ ਹੋਵੇ। ਮੈਂ ਤਾਂ ਇਹ ਵੀ ਕਹਿਣਾ ਚਾਹਾਂਗਾ ਕਿ ਆਪਣੇ ਆਪ ਤੇ ਅਨੁਸ਼ਾਸਨ ਦੀ ਕਮੀ ਹੀ ਉਹ ਸਭ ਤੋਂ ਵੱਡਾ ਕਾਰਨ ਹੈ ਜੋ ਕਿ ਲੋਕਾਂ ਨੂੰ ਤਿੰਨ ਸਮੂਹਾਂ 'ਚ ਵੰਡਦਾ ਹੈ: ਅਮੀਰ, ਗਰੀਬ ਅਤੇ ਮਿਡਲ ਕਲਾਸ। ਸਿੱਧੇ ਢੰਗ ਨਾਲ ਕਹਾਂ ਤਾਂ ਜਿਨ੍ਹਾਂ ਲੋਕਾਂ 'ਚ ਸਵੈਮਾਨ ਘੱਟ ਹੁੰਦਾ ਹੈ ਅਤੇ ਜੋ ਫਾਈਨੈਂਸ਼ੀਅਲ ਦਬਾਵਾਂ ਨੂੰ ਜ਼ਿਆਦਾ ਸਹਿਣ ਨਹੀਂ ਕਰ ਪਾਉਂਦੇ, ਉਹ ਕਦੇ ਵੀ ਅਮੀਰ ਨਹੀਂ ਬਣ ਸਕਦੇ। ਤੇ ਕਦੇ ਨਹੀਂ ਦਾ ਮਤਲਬ ਹੁੰਦਾ ਹੈ ਕਦੇ ਨਹੀਂ। ਜਿਵੇਂ ਮੈਂ ਪਹਿਲਾਂ ਦੱਸ ਚੁੱਕਿਆ ਹਾਂ, ਮੈਂ ਆਪਣੇ ਡੈਡੀ ਕੋਲੋਂ ਇਹ ਸਬਕ ਸਿੱਖਿਆ ਸੀ ਕਿ ਦੁਨੀਆ ਤੁਹਾਨੂੰ ਇੱਧਰ-ਉੱਧਰ ਧੱਕੇ ਮਾਰੇਗੀ। ਦੁਨੀਆ ਲੋਕਾਂ ਨੂੰ ਇੱਥੇ-ਉੱਥੇ ਧੱਕਦੀ ਹੈ ਤਾਂ ਇਸ ਲਈ ਨਹੀਂ ਕਿਉਂਕਿ ਬਾਕੀ ਲੋਕ ਗੁੰਡੇ ਹੁੰਦੇ ਹਨ, ਬਲਕਿ ਇਸ ਲਈ ਕਿ ਤੁਹਾਡੇ ਅੰਦਰ ਆਂਤਰਿਕ ਨਿਯੰਤਰਣ ਦੇ ਅਨੁਸ਼ਾਸਨ ਦੀ ਘਾਟ ਹੁੰਦੀ ਹੈ। ਜਿਨ੍ਹਾਂ ਲੋਕਾਂ ਅੰਦਰ ਆਂਤਰਿਕ ਸਹਿਣ ਸ਼ਕਤੀ ਦੀ ਘਾਟ ਹੁੰਦੀ ਹੈ, ਉਹ ਅਕਸਰ ਉਹਨਾਂ ਲੋਕਾਂ ਦੇ ਸ਼ਿਕਾਰ ਹੋ ਜਾਂਦੇ ਹਨ ਜਿਨ੍ਹਾਂ ਵਿੱਚ ਆਤਮ ਅਨੁਸ਼ਾਸਨ ਹੁੰਦਾ ਹੈ। ਮੈਂ ਜਿਹੜੀਆਂ ਵਿਵਸਾਇਕ ਕਲਾਸਾਂ ਨੂੰ ਪੜ੍ਹਾਉਂਦਾ ਹਾਂ, ਉੱਥੇ ਮੈਂ ਲੋਕਾਂ ਨੂੰ ਲਗਾਤਾਰ ਇਹ ਯਾਦ ਦਿਲਾਉਂਦਾ ਹਾਂ ਕਿ ਉਹ ਆਪਣੇ ਸਮਾਨ 'ਚ ਜਾਂ ਸੇਵਾ 'ਤੇ ਆਪਣਾ ਧਿਆਨ ਕੇਂਦਰਿਤ ਨਾ ਕਰਨ, ਬਲਕਿ ਮੈਨੇਜਮੈਂਟ ਦੀ ਕਲਾ ਉੱਤੇ ਧਿਆਨ ਕੇਂਦਰਿਤ ਕਰਨ। ਆਪਣੇ ਆਪ ਦਾ ਕਾਰੋਬਾਰ ਸ਼ੁਰੂ ਕਰਨ ਲਈ ਤਿੰਨ ਮਹੱਤਵਪੂਰਨ ਮੈਨੇਜਮੈਂਟ ਮਹਾਰਤਾਂ ਹਨ: ਕੈਸ਼ ਫਲੋ ਦਾ ਮੈਨੇਜਮੈਂਟ, ਲੋਕਾਂ ਦਾ ਮੈਨੇਜਮੈਂਟ, ਨਿੱਜੀ ਸਮੇਂ ਦਾ ਮੈਨੇਜਮੈਂਟ। ਮੈਂ ਇਹੀ ਕਹਾਂਗਾ ਕਿ ਇਹ ਤਿੰਨ ਮਹਾਰਤਾਂ ਕੇਵਲ ਕਾਰੋਬਾਰ ਸ਼ੁਰੂ ਕਰਨ ਵਾਲਿਆਂ ਲਈ ਹੀ ਨਹੀਂ, ਬਲਕਿ ਸਾਰਿਆਂ ਦੇ ਲਈ ਕੰਮ ਦੀ ਹੈ। ਇਹ ਤਿੰਨੋਂ ਤੁਹਾਡੀ ਜੀਵਨ ਸ਼ੈਲੀ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੀਆਂ ਹਨ, ਜਿਵੇਂ ਵਿਅਕਤੀ ਦੇ ਰੂਪ 'ਚ, ਪਰਿਵਾਰਕ ਮੈਂਬਰ ਦੇ ਰੂਪ 'ਤੇ, ਕਾਰੋਬਾਰ 'ਚ, ਕਿਸੇ ਧਰਮਾਰਥ ਸੰਗਠਨ 'ਚ, ਸ਼ਹਿਰ ਜਾਂ ਦੇਸ਼ 'ਚ। ਇਹ ਸਾਰੀਆਂ ਮਹਾਰਤਾਂ ਆਤਮ ਅਨੁਸ਼ਾਸਨ ਨੂੰ ਸਾਧਨ ਨਾਲ ਅੱਗੇ ਵਧਦੀਆਂ ਹਨ। ਮੈਂ ਆਪਣੇ ਆਪ ਨੂੰ ਸਭ ਤੋਂ ਪਹਿਲਾਂ ਭੁਗਤਾਨ ਕਰੋ ਦੇ ਸਿਧਾਂਤ ਨੂੰ ਹੌਲੇ ਸਤਰ 'ਤੇ ਨਹੀਂ ਲੈਂਦਾ।
ਜਾਰਜ ਕਲਾਸੇਨ ਦੀ ਪੁਸਤਕ ਦਾ ਰਿਚੈਸਟ ਮੈਨ ਇਨ ਬੈਬੀਲੋਨ ਵਿੱਚ ਆਪਣੇ ਆਪ ਨੂੰ ਸਭ ਤੋਂ ਪਹਿਲਾਂ ਭੁਗਤਾਨ ਕਰੋ ਦਾ ਕਥਨ ਸਭ ਤੋਂ ਪਹਿਲਾਂ ਆਇਆ ਸੀ। ਇਸ ਪੁਸਤਕ ਦੀ ਕਰੋੜਾਂ ਕਾਪੀਆਂ ਵਿਕ ਚੁੱਕੀਆਂ ਹਨ। ਹਾਲਾਂਕਿ ਕਰੋੜਾਂ ਹੀ ਲੋਕ ਇਸ ਜ਼ਬਰਦਸਤ ਜੁਮਲੇ ਨੂੰ ਦੁਹਰਾਉਂਦੇ ਹਨ, ਪਰ ਬਹੁਤ ਘੱਟ ਲੋਕ ਇਸ ਸਲਾਹ ਦਾ ਪਾਲਣ ਕਰਦੇ ਨੇ। ਜਿਵੇਂ ਮੈਂ ਪਹਿਲਾਂ ਕਿਹਾ ਕਿ ਫਾਈਨੈਂਸ਼ੀਅਲ ਸਾਖਰਤਾ ਅੰਕ ਪੜ੍ਹਨ ਦੀ ਯੋਗਤਾ ਦਿੰਦੀ ਹੈ ਤੇ ਅੰਕ ਕਹਾਣੀ ਦੱਸ ਦਿੰਦੇ ਹਨ। ਕਿਸੇ ਆਦਮੀ ਦੇ ਇਨਕਮ ਸਟੇਟਮੈਂਟ ਅਤੇ ਬੈਲੈਂਸ ਸ਼ੀਟ ਨੂੰ ਦੇਖ ਕੇ ਮੈਂ ਇੱਕਦਮ ਇਹ ਦੇਖ ਸਕਦਾ ਹਾਂ ਕਿ ਜਿਹੜੇ ਲੋਕ ਆਪਣੇ ਆਪ ਨੂੰ ਸਭ ਤੋਂ ਪਹਿਲਾਂ ਭੁਗਤਾਨ ਕਰੋ ਦੇ ਸਿਧਾਂਤ ਦਾ ਰਾਗ ਅਲਾਪਦੇ ਰਹਿੰਦੇ ਹਨ, ਉਹ ਦਰਅਸਲ ਇਸ ਦਾ ਕਿੰਨਾ ਪਾਲਣ ਕਰਦੇ ਨੇ। ਇੱਕ ਚਿੱਤਰ ਹਜ਼ਾਰ ਸ਼ਬਦਾਂ ਦੇ ਬਰਾਬਰ ਹੁੰਦਾ ਹੈ। ਤਾਂ ਇੱਕ ਵਾਰ ਫਿਰ ਅਸੀਂ ਇਹੋ ਜਿਹੇ ਲੋਕਾਂ ਦੇ ਫਾਈਨੈਂਸ਼ੀਅਲ ਸਟੇਟਮੈਂਟ ਦੀ ਤੁਲਨਾ ਕਰੀਏ ਜਿਹੜੇ ਆਪਣੇ ਆਪ ਨੂੰ ਸਭ ਤੋਂ ਪਹਿਲਾਂ ਭੁਗਤਾਨ ਕਰਦੇ ਹਨ ਤੇ ਜਿਹੜੇ ਇਸ ਤਰ੍ਹਾਂ ਨਹੀਂ ਕਰਦੇ। ਚਿੱਤਰਾਂ ਦਾ ਅਧਿਐਨ ਕਰੋ ਤੇ ਦੇਖੋ ਕਿ ਤੁਸੀਂ ਕੁਝ ਫਰਕ ਫੜ ਸਕਦੇ ਹੋ। ਇਸ ਲਈ ਕੈਸ਼ ਫਲੋ ਦੀ ਸਮਝ ਲੋੜੀਂਦੀ ਹੈ, ਜਿਸ ਨਾਲ ਕਹਾਣੀ ਦੱਸੀ ਜਾਂਦੀ ਹੈ। ਜ਼ਿਆਦਾਤਰ ਲੋਕ ਅੰਕ ਦੇਖਦੇ ਤੇ ਕਹਾਣੀ ਨੂੰ ਅਣਦੇਖਾ ਕਰ ਦਿੰਦੇ ਹਨ। ਜੇਕਰ ਤੁਸੀਂ ਸੱਚਮੁੱਚ ਕੈਸ਼ ਫਲੋ ਦੀ ਤਾਕਤ ਸਮਝਣਾ ਸ਼ੁਰੂ ਕਰ ਦਿੰਦੇ ਹੋ, ਤਾਂ ਤੁਹਾਨੂੰ ਛੇਤੀ ਹੀ ਪਤਾ ਚੱਲ ਜਾਵੇਗਾ ਕਿ ਅਗਲੇ ਪੇਜਾਂ ਉੱਤੇ ਦਿੱਤੇ ਗਏ ਚਿੱਤਰਾਂ ਵਿੱਚ ਕਿੱਥੇ ਗੜਬੜੀਆਂ ਹਨ ਤੇ ਨੱਬੇ ਪਰਸੈਂਟ ਲੋਕ ਕਿਉਂ ਸਾਰੀ ਜ਼ਿੰਦਗੀ ਕਰੜੀ ਮਿਹਨਤ ਕਰਦੇ ਹਨ ਤੇ ਇਸ ਤੋਂ ਬਾਅਦ ਉਹਨਾਂ ਨੂੰ ਸੋਸ਼ਲ ਸਿਕਿਉਰਿਟੀ ਵਰਗੀ ਸਰਕਾਰੀ ਸਹਾਇਤਾ ਦੀ ਲੋੜ ਕਿਉਂ ਹੁੰਦੀ ਹੈ। ਕੀ ਤੁਸੀਂ ਇਸ ਨੂੰ ਦੇਖ ਸਕਦੇ ਹੋ? ਉੱਤੇ ਦਿੱਤੇ ਗਏ ਚਿੱਤਰ ਉਸ ਵਿਅਕਤੀ ਦੇ ਕੰਮ ਨੂੰ ਦਰਸਾਉਂਦਾ ਹੈ ਜਿਹੜਾ ਆਪਣੇ ਆਪ ਦਾ ਭੁਗਤਾਨ ਸਭ ਤੋਂ ਪਹਿਲਾਂ ਕਰਦਾ ਹੈ। ਹਰ ਮਹੀਨੇ ਆਪਣੇ ਮਹੀਨੇ ਦੇ ਖਰਚਿਆਂ ਦਾ ਭੁਗਤਾਨ ਕਰਨ ਤੋਂ ਪਹਿਲਾਂ ਉਹ ਆਪਣੀ ਸੰਪਤੀ ਵਾਲੇ ਕਾਲਮ ਵਿੱਚ ਪੈਸਾ ਪ੍ਰਾਪਤ ਕਰਦਾ ਹੈ। ਹਾਲਾਂਕਿ ਕਰੋੜਾਂ ਲੋਕਾਂ ਨੇ ਕਲਾਸੇਨ ਦੀ ਕਿਤਾਬ ਪੜ੍ਹੀ ਹੈ ਅਤੇ ਆਪਣੇ ਆਪ ਨੂੰ ਸਭ ਤੋਂ ਪਹਿਲਾਂ ਭੁਗਤਾਨ ਕਰੋ ਦਾ ਸਿਧਾਂਤ ਸਮਝਿਆ ਹੈ, ਪਰ ਹਕੀਕਤ ਵਿੱਚ ਉਹ ਆਪਣੇ ਆਪ ਨੂੰ ਸਭ ਤੋਂ ਬਾਅਦ 'ਚ ਭੁਗਤਾਨ ਕਰਦੇ ਹਨ। ਹੁਣ ਮੈਂ ਤੁਹਾਡੇ ਵਿੱਚੋਂ ਉਹਨਾਂ ਲੋਕਾਂ ਦੀ ਚੀਕ ਪੁਕਾਰ ਸੁਣ ਸਕਦਾ ਜਿਹੜੇ ਆਪਣੇ ਬਿੱਲ ਦਾ ਭੁਗਤਾਨ ਸਭ ਤੋਂ ਪਹਿਲਾਂ ਕਰਨ 'ਚ ਗੰਭੀਰਤਾ ਨਾਲ ਵਿਸ਼ਵਾਸ ਕਰਦੇ ਹਨ, ਤੇ ਮੈਂ ਇਹ ਵੀ ਸੁਣ ਸਕਦਾ ਕਿ ਸਾਰੇ ਜ਼ਿੰਮੇਵਾਰ ਲੋਕ ਆਪਣੇ ਬਿੱਲ ਸਮੇਂ 'ਤੇ ਚੁਕਾਉਂਦੇ ਹਨ। ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਗੈਰ ਜ਼ਿੰਮੇਦਾਰ ਹੋ ਜਾਵੋ ਜਾਂ ਆਪਣੇ ਬਿੱਲ ਦਾ ਭੁਗਤਾਨ ਨਾ ਕਰੋ। ਮੈਂ ਸਿਰਫ ਇਹ ਕਹਿੰਦਾ ਹਾਂ ਕਿ ਤੁਸੀਂ ਉਹੀ ਕਰੋ ਜਿਹੜਾ ਇਹ ਕਿਤਾਬ ਤੁਹਾਨੂੰ ਸਿਖਾਉਂਦੀ ਹੈ, ਯਾਨੀ ਆਪਣੇ ਆਪ ਨੂੰ ਸਭ ਤੋਂ ਪਹਿਲਾਂ ਪੈਸਾ ਦਿਓ। ਤੇ ਪਿੱਛੇ ਦਿੱਤੇ ਗਏ ਚਿੱਤਰ ਇਸੇ ਸਿਧਾਂਤ ਦਾ ਸਹੀ ਰੇਖਾਕਰਨ ਚਿੱਤਰ ਹੈ, ਜਦੋਂ ਕਿ ਹੁਣ ਆਉਣ ਵਾਲਾ ਚਿੱਤਰ ਪੂਰੀ ਤਰ੍ਹਾਂ ਗਲਤ ਹੈ।
ਮੇਰੀ ਪਤਨੀ ਅਤੇ ਮੇਰੇ ਕੋਲ ਕਈ ਬੁੱਕ ਕੀਪਰਸ, ਅਕਾਊਂਟੈਂਟਸ ਤੇ ਬੈਂਕਰ ਹਨ, ਜਿਨ੍ਹਾਂ ਨੂੰ ਸ਼ੁਰੂਆਤ ਵਿੱਚ ਸਾਡੇ ਇਸ ਆਪਣੇ ਆਪ ਨੂੰ ਸਭ ਤੋਂ ਪਹਿਲਾਂ ਪੈਸਾ ਦਿਓ ਸਿਧਾਂਤ ਨਾਲ ਬੜੀਆਂ ਸਮੱਸਿਆਵਾਂ ਹੁੰਦੀਆਂ ਸਨ। ਇਸ ਦਾ ਕਾਰਨ ਇਹ ਹੈ ਕਿ ਇਹ ਫਾਈਨੈਂਸ਼ੀਅਲ ਪ੍ਰੋਫੈਸ਼ਨਲ ਵੀ ਦਰਅਸਲ ਉਹੀ ਕਰਦੇ ਹਨ ਜਿਹੜਾ ਕਿ ਆਮ ਲੋਕੀ ਕਰਦੇ ਹਨ, ਯਾਨੀ ਉਹ ਵੀ ਆਪਣੇ ਆਪ ਨੂੰ ਸਾਰਿਆਂ ਤੋਂ ਬਾਅਦ 'ਚ ਪੈਸਾ ਦਿੰਦੇ ਨੇ। ਉਹ ਬਾਕੀ ਲੋਕਾਂ ਨੂੰ ਸਭ ਤੋਂ ਪਹਿਲਾਂ ਪੈਸਾ ਦਿੰਦੇ ਨੇ। ਮੇਰੇ ਜੀਵਨ ਵਿੱਚ ਇਹੋ ਜਿਹੇ ਮਹੀਨੇ ਵੀ ਆਏ ਹਨ ਜਦੋਂ ਕਿੰਨਾਂ ਕਾਰਨਾਂ ਕਰਕੇ ਮੇਰਾ ਕੈਸ਼ ਫਲੋ ਮੇਰੇ ਬਿੱਲਾਂ ਤੋਂ ਕਾਫੀ ਘੱਟ ਰਿਹਾ। ਫਿਰ ਵੀ ਮੈਂ ਆਪਣੇ ਆਪ ਨੂੰ ਸਭ ਤੋਂ ਪਹਿਲਾਂ ਹੀ ਪੈਸਾ ਦਿੱਤਾ। ਮੇਰੇ ਅਕਾਊਂਟੈਂਟ ਅਤੇ ਬੁੱਕ ਕੀਪਰ ਚੀਕਣ ਲੱਗੇ, ਉਹ ਤੁਹਾਡੇ ਪਿੱਛੇ ਪੈ ਜਾਣਗੇ, ਤੁਹਾਨੂੰ ਜੇਲ੍ਹ ਵੀ ਹੋ ਸਕਦੀ ਹੈ, ਤੁਸੀਂ ਆਪਣੀ ਕ੍ਰੈਡਿਟ ਰੇਟਿੰਗ ਵਿਗਾੜ ਲਵੋਗੇ, ਉਹ ਲੋਕ ਬਿਜਲੀ ਕੱਟ ਦੇਣਗੇ। ਮੈਂ ਫਿਰ ਵੀ ਸਾਰਿਆਂ ਤੋਂ ਪਹਿਲਾਂ ਆਪਣੇ ਆਪ ਨੂੰ ਹੀ ਪੈਸਾ ਦਿੱਤਾ। ਤੁਸੀਂ ਪੁੱਛੋਗੇ ਕਿਉਂ? ਕਿਉਂਕਿ ਦਾ ਰਿਚੈਸਟ ਮੈਨ ਇਨ ਬੇਬੀਲੋਨ ਦੀ ਕਹਾਣੀ ਇਸੇ ਬਾਰੇ ਹੈ, ਆਪਣੇ ਆਪ ਤੇ ਅਨੁਸ਼ਾਸਨ ਦੀ ਤਾਕਤ ਅਤੇ ਆਂਤਰਿਕ ਸਹਿਣ ਸ਼ਕਤੀ ਦੇ ਬਾਰੇ। ਇਸ ਨੂੰ ਬੋਲਚਾਲ ਦੀ ਭਾਸ਼ਾ ਵਿੱਚ ਦਿਲ ਗੁਰਦਾ ਵੀ ਕਹਿੰਦੇ ਹਨ। ਜਿਵੇਂ ਮੇਰੇ ਅਮੀਰ ਡੈਡੀ ਨੇ ਮੇਰੀ ਨੌਕਰੀ ਦੇ ਪਹਿਲੇ ਮਹੀਨੇ 'ਚ ਦੱਸਿਆ ਸੀ ਕਿ ਜ਼ਿਆਦਾਤਰ ਲੋਕਾਂ ਦੁਨੀਆ ਦੀਆਂ ਠੋਕਰਾਂ ਸਹਿਣ ਕਰਦੇ ਰਹਿੰਦੇ ਹਨ। ਪੈਸੇ ਵਸੂਲ ਕਰਨ ਵਾਲਾ ਆਉਂਦਾ ਹੈ ਤੇ ਤੁਸੀਂ ਜਾਂ ਤਾਂ ਪੈਸੇ ਚੁਕਾਓ, ਵਰਨਾ ਤਾਂ ਤੁਸੀਂ ਉਸ ਨੂੰ ਪੈਸੇ ਦੇ ਦਿੰਦੇ ਹੋ ਤੇ ਆਪਣੇ ਆਪ ਨੂੰ ਪੈਸਾ ਨਹੀਂ ਦਿੰਦੇ। ਇੱਕ ਸੇਲਜ਼ ਕਲਰਕ ਕਹਿੰਦਾ ਹੈ, ਤੁਸੀਂ ਇਸ ਨੂੰ ਆਪਣੇ ਚਾਰਜ ਕਾਰਡ ਵਿੱਚ ਪਾ ਦਿਓ। ਤੁਹਾਡਾ ਰੀਅਲ ਅਸਟੇਟ ਏਜੰਟ ਤੁਹਾਨੂੰ ਕਹਿੰਦਾ ਹੈ, ਅੱਗੇ ਵਧਦੇ ਜਾਓ, ਘਰ ਖਰੀਦਣ ਉੱਤੇ ਸਰਕਾਰ ਤੁਹਾਨੂੰ ਟੈਕਸ ਵਿੱਚ ਰਿਆਇਤ ਦਿੰਦੀ ਹੈ। ਸਾਰੀ ਕਿਤਾਬ ਦਰਅਸਲ ਇਸੇ ਬਾਰੇ ਹੈ। ਤੁਹਾਡੇ 'ਚ ਬਹਾਵ ਦੇ ਵਿਰੁੱਧ ਜਾਣ ਤੇ ਅਮੀਰ ਬਣਨ ਦਾ ਦਿਲ ਗੁਰਦਾ ਵੀ ਹੋਣਾ ਚਾਹੀਦਾ। ਹੋ ਸਕਦਾ ਹੈ ਤੁਸੀਂ ਕਮਜ਼ੋਰ ਨਾ ਹੋਵੋ, ਪਰ ਜਦੋਂ ਪੈਸੇ ਦੀ ਗੱਲ ਆਉਂਦੀ ਹੈ ਤਾਂ ਕਈ ਲੋਕਾਂ ਦਾ ਹੌਸਲਾ ਪਸਤ ਹੋਣ ਲੱਗ ਪੈਂਦਾ। ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਗੈਰ ਜ਼ਿੰਮੇਵਾਰ ਬਣੋ। ਮੇਰੇ 'ਤੇ ਜ਼ਿਆਦਾ ਕਰਜ਼ ਨਹੀਂ ਹੈ, ਕ੍ਰੈਡਿਟ ਕਾਰਡ ਦਾ ਕਰਜ਼ ਵੀ ਨਹੀਂ, ਤੇ ਇੰਜ ਇਸ ਕਰਕੇ ਵੀ ਹੈ ਕਿਉਂਕਿ ਮੈਂ ਆਪਣੇ ਆਪ ਨੂੰ ਸਾਰਿਆਂ ਤੋਂ ਪਹਿਲਾਂ ਪੈਸਾ ਦਿੰਦਾ ਹਾਂ। ਮੈਂ ਆਪਣੀ ਆਮਦਨ ਨੂੰ ਘੱਟ ਤੋਂ ਘੱਟ ਇਸ ਲਈ ਕਰਦਾ ਹਾਂ ਕਿਉਂਕਿ ਮੈਂ ਇਸ ਨੂੰ ਸਰਕਾਰ ਨੂੰ ਨਹੀਂ ਦੇਣਾ ਚਾਹੁੰਦਾ। ਇਸ ਲਈ ਤੁਹਾਡੇ ਚੋਂ ਜਿਹੜੇ ਲੋਕਾਂ ਨੇ ਦਾ ਸੀਕ੍ਰੇਟ ਆਫ the rich ਨਾਂ ਦੀ ਵੀਡੀਓ ਦੇਖਿਆ ਹੋਵੇਗਾ, ਉਹਨਾਂ ਨੂੰ ਮੈਂ ਇਹ ਦੱਸ ਦਿਆਂ ਕਿ ਮੇਰੀ ਆਮਦਨ ਨੇਵਾਦਾ ਦੇ ਕਾਰਪੋਰੇਸ਼ਨ ਦੇ ਜ਼ਰੀਏ ਮੇਰੀ ਸੰਪਤੀ ਵਾਲੇ ਕਾਲਮ ਤੋਂ ਆਉਂਦੀ ਹੈ। ਜੇਕਰ ਮੈਂ ਪੈਸੇ ਲਈ ਕੰਮ ਕਰਦਾ ਤਾਂ ਸਰਕਾਰ ਇਸ ਨੂੰ ਲੈ ਲੈਂਦੀ। ਹਾਲਾਂਕਿ ਮੈਂ ਆਪਣੇ ਬਿੱਲਾਂ ਦਾ ਭੁਗਤਾਨ ਸਾਰਿਆਂ ਤੋਂ ਅੰਤ ਵਿੱਚ ਕਰਦਾ ਹਾਂ, ਪਰ ਮੇਰੇ ਅੰਦਰ ਇੰਨੀ ਆਰਥਿਕ ਸਮਝ ਹੈ ਕਿ ਮੈਂ ਕਿਸੇ ਮੁਸ਼ਕਲ 'ਚ ਨਹੀਂ ਫਸਿਆ। ਮੈਂ ਕੰਜ਼ਿਊਮਰ ਲੋਨ ਨੂੰ ਲੈਣਾ ਪਸੰਦ ਨਹੀਂ ਕਰਦਾ।
ਮੇਰੇ ਕੋਲ ਇੰਨੀਆਂ ਜ਼ਿੰਮੇਵਾਰੀਆਂ ਹਨ ਕਿ ਮੈਂ ਨੜਿੰਨਵੇਂ ਪਰਸੈਂਟ ਲੋਕਾਂ ਤੋਂ ਜ਼ਿਆਦਾ ਹਨ, ਪਰ ਮੈਂ ਉਸ ਦਾ ਭੁਗਤਾਨ ਨਹੀਂ ਕਰਦਾ, ਬਲਕਿ ਦੂਜੇ ਲੋਕ ਮੇਰੀਆਂ ਦੇਣਦਾਰੀਆਂ ਨੂੰ ਚੁਕਾਉਂਦੇ ਹਨ। ਉਹ ਮੇਰੇ ਕਿਰਾਏਦਾਰ ਕਹਿਲਾਉਂਦੇ ਹਨ। ਤੇ ਮੈਂ ਆਪਣੇ ਆਪ ਨੂੰ ਪੈਸਾ ਦੇਣ ਦਾ ਪਹਿਲਾ ਅਸੂਲ ਇਹ ਹੈ ਕਿ ਕਦੇ ਕਰਜ਼ ਦੇ ਜਾਲ 'ਚ ਨਾ ਫਸੋ। ਹਾਲਾਂਕਿ ਮੈਂ ਆਪਣੇ ਬਿਲਜ਼ ਦਾ ਭੁਗਤਾਨ ਸਾਰਿਆਂ ਤੋਂ ਅੰਤ 'ਚ ਕਰਦਾ ਹਾਂ, ਪਰ ਮੈਂ ਕੇਵਲ ਕੁਝ ਮਹੱਤਵਹੀਣ ਬਿੱਲਾਂ ਨੂੰ ਹੀ ਬਚਾ ਕੇ ਰੱਖਦਾ ਹਾਂ। ਦੂਜੀ ਗੱਲ ਇਹ ਕਿ ਜਦ ਵੀ ਮੇਰੇ ਕੋਲ ਪੈਸਾ ਘੱਟ ਹੁੰਦਾ, ਉਦੋਂ ਵੀ ਮੈਂ ਆਪਣੇ ਆਪ ਨੂੰ ਸਭ ਤੋਂ ਪਹਿਲਾਂ ਪੈਸਾ ਦਿੰਦਾ ਹਾਂ। ਮੈਂ ਕਰਜ਼ ਦੇਣ ਵਾਲਿਆਂ ਤੇ ਸਰਕਾਰ ਨੂੰ ਚੀਕਣ ਦਿੰਦਾ ਹਾਂ। ਜਦ ਉਹ ਕਠੋਰ ਹੁੰਦੇ ਹਨ ਤਾਂ ਮੈਨੂੰ ਚੰਗਾ ਲੱਗਦਾ। ਕਿਉਂ? ਕਿਉਂਕਿ ਇਹ ਲੋਕ ਮੇਰੇ 'ਤੇ ਇੱਕ ਅਹਿਸਾਨ ਕਰ ਰਹੇ ਹਨ। ਉਹ ਮੈਨੂੰ ਪ੍ਰੇਰਿਤ ਕਰ ਰਹੇ ਨੇ ਕਿ ਮੈਂ ਜਾਵਾਂ ਤੇ ਜ਼ਿਆਦਾ ਪੈਸਾ ਕਮਾਵਾਂ। ਇਸ ਲਈ ਮੈਂ ਆਪਣੇ ਆਪ ਨੂੰ ਸਭ ਤੋਂ ਪਹਿਲਾਂ ਪੈਸਾ ਦਿੰਦਾ ਹਾਂ, ਉਸ ਪੈਸੇ ਨੂੰ ਨਿਵੇਸ਼ ਕਰਦਾ ਹਾਂ ਤੇ ਕਰਜ਼ ਦੇਣ ਵਾਲਿਆਂ ਨੂੰ ਚੀਕਣ ਦਿੰਦਾ ਹਾਂ। ਮੈਂ ਉਸ ਤਰ੍ਹਾਂ ਆਮ ਤੌਰ 'ਤੇ ਉਹਨਾਂ ਨੂੰ ਸਹੀ ਸਮੇਂ 'ਤੇ ਭੁਗਤਾਨ ਕਰ ਦਿੰਦਾ ਹਾਂ। ਮੇਰੀ ਪਤਨੀ ਮੇਰੀ ਸਾਖ ਬੜੀ ਚੰਗੀ ਹੈ। ਅਸੀਂ ਕੇਵਲ ਦਬਾਅ ਵਿੱਚ ਨਹੀਂ ਆਉਂਦੇ ਤੇ ਕਰਜ਼ ਉਤਾਰਨ ਵਾਸਤੇ ਆਪਣੀ ਬਚਤ ਦਾ ਇਸਤੇਮਾਲ ਵੀ ਨਹੀਂ ਕਰਦੇ, ਨਾ ਹੀ ਉਸ ਲਈ ਆਪਣੇ ਸਟਾਕ ਨੂੰ ਵੇਚਦੇ ਹਾਂ। ਇਸ 'ਚ ਕੋਈ ਬਹੁਤ ਜ਼ਿਆਦਾ ਸਿਆਣਪ ਨਹੀਂ ਹੈ। ਫਿਰ ਜਵਾਬ ਇਹ ਹਨ, ਇਹੋ ਜਿਹੇ ਵੱਡੇ ਕਰਜ਼ੇ ਵਿੱਚ ਨਾ ਫਸੋ ਜਿਸ ਦਾ ਭੁਗਤਾਨ ਤੁਹਾਨੂੰ ਕਰਨਾ ਹੋਵੇ। ਆਪਣੇ ਖਰਚਿਆਂ ਨੂੰ ਸੀਮਤ ਰੱਖੋ। ਆਪਣੀ ਸੰਪਤੀ ਨੂੰ ਸਾਰਿਆਂ ਤੋਂ ਪਹਿਲਾਂ ਬਣਾਓ, ਫਿਰ ਵੱਡਾ ਘਰ ਜਾਂ ਸ਼ਾਨਦਾਰ ਕਾਰ ਖਰੀਦੋ। ਚੂਹਾ ਦੌੜ 'ਚ ਫਸੇ ਰਹਿਣ ਅੰਦਰ ਸਮਝਦਾਰੀ ਨਹੀਂ। ਜਦ ਤੁਹਾਡੇ ਕੋਲ ਪੈਸਾ ਘੱਟ ਹੋਵੇ ਤਾਂ ਦਬਾਅ ਨੂੰ ਵਧਣ ਦਿਓ ਤੇ ਆਪਣੀ ਬਚਤ ਜਾਂ ਨਿਵੇਸ਼ ਨੂੰ ਖਰਚ ਨਾ ਕਰੋ। ਉਸ ਦਬਾਅ ਨੂੰ ਆਪਣੀ ਫਾਈਨੈਂਸ਼ੀਅਲ ਪ੍ਰਤਿਭਾ ਨੂੰ ਪ੍ਰੇਰਿਤ ਕਰਨ ਲਈ ਇਸਤੇਮਾਲ ਕਰੋ ਤਾਂ ਜੋ ਤੁਸੀਂ ਜ਼ਿਆਦਾ ਪੈਸਾ ਕਮਾਉਣ ਤੇ ਆਪਣੇ ਬਿੱਲ ਦੇ ਭੁਗਤਾਨ ਕਰਨ ਦੇ ਨਵੇਂ ਤਰੀਕਿਆਂ ਬਾਰੇ ਸੋਚ ਸਕੋ। ਇਸ ਤੋਂ ਜ਼ਿਆਦਾ ਪੈਸਾ ਕਮਾਉਣ ਦੀ ਤੁਹਾਡੀ ਯੋਗਤਾ ਵਧੇਗੀ ਤੇ ਤੁਹਾਡੀ ਫਾਈਨੈਂਸ਼ੀਅਲ ਬੁੱਧੀ ਵੀ ਜ਼ਿਆਦਾ ਵਿਕਸਿਤ ਹੋਵੇਗੀ। ਮੈਂ ਕਈ ਵਾਰ ਫਾਈਨੈਂਸ਼ੀਅਲ ਭੱਠੀ 'ਚ ਤਪਿਆ ਹਾਂ। ਮੈਂ ਆਪਣੇ ਦਿਮਾਗ ਦਾ ਇਸਤੇਮਾਲ ਕਰਕੇ ਜ਼ਿਆਦਾ ਆਮਦਨ ਹਾਸਲ ਕੀਤੀ ਹੈ। ਇਹ ਧਿਆਨ ਵੀ ਰੱਖਿਆ ਹੈ ਕਿ ਮੇਰੇ ਸੰਪਤੀ ਵਾਲੇ ਕਾਲਮ ਨੂੰ ਕੋਈ ਨੁਕਸਾਨ ਨਾ ਪੁੱਜੇ। ਮੇਰਾ ਬੁੱਕ ਕੀਪਰ ਚੀਕਣ ਲੱਗਾ ਤੇ ਬਚਾਅ ਖਾਤਰ ਲੁਕ ਗਿਆ, ਪਰ ਮੈਂ ਉਸ ਸਿਪਾਹੀ ਵਾਂਗ ਸੀ ਜੋ ਕਿ ਕਿਲ੍ਹੇ ਦੀ ਰੱਖਿਆ ਲਈ ਲੜ ਰਿਹਾ ਸੀ। ਗਰੀਬ ਲੋਕਾਂ ਦੀਆਂ ਆਦਤਾਂ ਵੀ ਗਰੀਬ ਹੁੰਦੀਆਂ ਹਨ। ਇੱਕ ਆਮ ਜਿਹੀ ਮਾੜੀ ਆਦਤ ਹੈ ਬਚਤ ਵਿੱਚੋਂ ਪੈਸੇ ਕੱਢ ਲੈਣਾ। ਅਮੀਰ ਲੋਕੀ ਜਾਣਦੇ ਹਨ ਕਿ ਬਚਤ ਨੂੰ ਜ਼ਿਆਦਾ ਧਨ ਕਮਾਉਣ ਲਈ ਇਸਤੇਮਾਲ ਕੀਤਾ ਜਾਂਦਾ ਹੈ, ਨਾ ਕਿ ਬਿੱਲਾਂ ਦੇ ਭੁਗਤਾਨ ਵਾਸਤੇ। ਮੈਂ ਜਾਣਦਾ ਹਾਂ ਕਿ ਇਹ ਸਖਤ ਦਿਖਦਾ ਹੈ, ਪਰ ਜਿਵੇਂ ਮੈਂ ਕਿਹਾ, ਜੇਕਰ ਤੁਸੀਂ ਅੰਦਰੋਂ ਸਖਤ ਨਹੀਂ ਹੋ ਤਾਂ ਦੁਨੀਆ ਤੁਹਾਨੂੰ ਇੱਧਰ ਤੋਂ ਉੱਧਰ ਧੱਕੇ ਮਾਰੇਗੀ। ਜੇਕਰ ਤੁਸੀਂ ਆਰਥਿਕ ਦਬਾਅ ਪਸੰਦ ਨਹੀਂ ਕਰਦੇ ਤਾਂ ਇੱਕ ਇਹੋ ਜਿਹਾ ਫਾਰਮੂਲਾ ਲੱਭ ਲਓ ਜਿਹੜਾ ਤੁਹਾਡੇ ਵਾਸਤੇ ਕਾਰਗਰ ਸਾਬਤ ਹੋਵੇ। ਇੱਕ ਵਧੀਆ ਫਾਰਮੂਲਾ ਇਹ ਹੋਵੇਗਾ ਕਿ ਖਰਚ ਘੱਟ ਕੀਤੇ ਜਾਣ, ਪੈਸਿਆਂ ਨੂੰ ਬੈਂਕ ਵਿੱਚ ਰੱਖਿਆ ਜਾਵੇ, ਜ਼ਿਆਦਾ ਇਨਕਮ ਟੈਕਸ ਤੇ ਟਾਈਮ ਚੁਕਾਇਆ ਜਾਵੇ, ਸੁਰੱਖਿਅਤ ਮਿਊਚੁਅਲ ਫੰਡ ਖਰੀਦੇ ਜਾਣ ਤੇ ਔਸਤ ਬਣੇ ਰਹਿਣ ਦੀ ਸਹੁੰ ਖਾਧੀ ਜਾਵੇ। ਪਰ ਇਹ ਆਪਣੇ ਆਪ ਨੂੰ ਸਾਰਿਆਂ ਤੋਂ ਪਹਿਲਾਂ ਭੁਗਤਾਨ ਕਰੋ ਅਸੂਲ ਦਾ ਖੰਡਨ ਕਰਦਾ ਹੈ। ਇਹ ਅਸੂਲ ਆਤਮ ਬਲੀਦਾਨ ਜਾਂ ਆਰਥਿਕ ਸੰਨਿਆਸ ਨੂੰ ਹੱਲਾਸ਼ੇਰੀ ਨਹੀਂ ਦਿੰਦਾ। ਇਸ ਦਾ ਮਤਲਬ ਇਹ ਨਹੀਂ ਹੈ ਕਿ ਆਪਣੇ ਆਪ ਨੂੰ ਸਾਰਿਆਂ ਤੋਂ ਪਹਿਲਾਂ ਪੈਸਾ ਦੇਣ ਦੇ ਬਾਅਦ ਭੁੱਖੇ ਮਰੋ। ਜ਼ਿੰਦਗੀ ਮੌਜ ਮਸਤੀ ਦੇ ਲਈ ਹੈ। ਜੇਕਰ ਤੁਸੀਂ ਆਪਣੀ ਫਾਈਨੈਂਸ਼ੀਅਲ ਪ੍ਰਤਿਭਾ ਨੂੰ ਜਗਾ ਲੈਂਦੇ ਹੋ ਤਾਂ ਤੁਹਾਡੇ ਕੋਲ ਜ਼ਿੰਦਗੀ ਦੇ ਸਾਰੇ ਸੁੱਖ ਹੋ ਸਕਦੇ ਹਨ। ਤੁਸੀਂ ਅਮੀਰ ਵੀ ਬਣ ਸਕਦੇ ਹੋ ਤੇ ਬਿੱਲ ਵੀ ਚੁਕਾ ਸਕਦੇ ਹੋ ਤੇ ਇਸ ਪ੍ਰਕਿਰਿਆ ਨਾਲ ਚੰਗੀ ਜ਼ਿੰਦਗੀ ਵੀ ਜੀ ਸਕਦੇ ਹੋ, ਤੇ ਇਹੀ ਫਾਈਨੈਂਸ਼ੀਅਲ ਬੁੱਧੀ ਕਹਿਲਾਉਂਦੀ ਹੈ। ਤਾਂ ਦੋਸਤੋ, ਆਪਣਾ ਕਦਮ ਨੰਬਰ ਪੰਜਵਾਂ ਇੱਥੇ ਸਮਾਪਤ ਹੁੰਦਾ। ਵੀਡੀਓ ਦੇ ਐਂਡ ਵਿੱਚ ਮੈਂ ਫਿਰ ਤੋਂ ਇੱਕ ਵਾਰ ਤੁਹਾਨੂੰ ਜਿਹੜੇ ਦਸ ਕਦਮਾਂ ਦਾ ਪ੍ਰੋਮਿਸ ਕੀਤਾ ਹੈ ਕਿ ਤੁਹਾਡੀ ਜ਼ਿੰਦਗੀ ਬਦਲਣਗੇ, ਉਹਨਾਂ ਨੂੰ ਦੱਸਦਾ ਮੋਟਾ-ਮੋਟਾ, ਤਾਂ ਜੋ ਟੱਚ ਵਿੱਚ ਬਣੇ ਰਹਿਣ। ਪਹਿਲਾ ਕਦਮ ਹੈ, ਹਕੀਕਤ ਤੋਂ ਵੱਡਾ ਕਾਰਨ ਹੋਣਾ ਚਾਹੀਦਾ। ਦੂਜਾ ਕਦਮ ਹੈ, ਸਾਨੂੰ ਵਿਕਲਪ ਚੁਣਨ ਦੀ ਸਮਝ ਹੋਣੀ ਚਾਹੀਦੀ ਹੈ। ਸਾਡਾ ਤੀ ਤੀਜਾ ਕਦਮ ਹੈ ਕਿ ਆਪਣੇ ਦੋਸਤਾਂ ਨੂੰ ਸਾਵਧਾਨੀ ਨਾਲ ਚੁਣਿਆ ਜਾਵੇ। ਚੌਥਾ ਕਦਮ ਹੈ, ਕੋਈ ਇੱਕ ਫਾਰਮੂਲੇ ਵਿੱਚ ਮਾਹਿਰ ਬਣੋ ਤੇ ਉਸ ਤੋਂ ਬਾਅਦ ਇੱਕ ਨਵਾਂ ਫਾਰਮੂਲਾ ਸਿੱਖੋ। ਪੰਜਵਾਂ ਕਦਮ ਹੈ, ਆਪਣੇ ਆਪ ਨੂੰ ਸਭ ਤੋਂ ਪਹਿਲਾਂ ਤਨਖਾਹ ਦਿਓ। ਤਾਂ ਦੋਸਤੋ, ਆਪਣੇ ਇਸ ਚੈਨਲ ਦੇ ਨਾਲ ਬਣੇ ਰਹੋ, ਸਬਸਕ੍ਰਾਈਬ ਕਰੋ ਤੇ ਬਹੁਤ ਜਲਦ ਆਪਾਂ ਕਦਮ ਨੰਬਰ ਅਗਲਾ ਲੈ ਕੇ ਹਾਜ਼ਰ ਹੁੰਨੇ ਹਾਂ। ਸਤਿ ਸ਼੍ਰੀ ਅਕਾਲ ਜੀ।